ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦੇ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ Bhwanigarh ਤੇ ਤੁਹਾਨੂੰ ਆਪਾਂ ਦਿਖਾਵਾਂਗੇ Bhwanigarh ਦਾ ਬਾਜ਼ਾਰ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਆਹ ਚੌਂਕ ਤੋਂ ਆਪਾਂ ਵੀਡੀਓ ਲੱਗਿਆ ਕਰਨ ਸਟਾਰਟ ਤੇ ਆਹ ਹੈਗੀ ਸਾਰੀ ਇੱਧਰ ਮਾਰਕੀਟ, ਤੁਹਾਨੂੰ ਦਿਖਾਉਂਦੇ ਆ ਸਾਰੀ ਮਾਰਕੀਟ ਇਹ। ਆਪਾਂ ਚੱਲਦੇ ਹਾਂ ਅੰਦਰ ਤੇ ਆਹ ਦੇਖੋ ਇੱਧਰ ਦੁਕਾਨਾਂ, ਜਿਵੇਂ ਕਾਫੀ ਵੱਡਾ ਬਾਜ਼ਾਰ ਹੈ ਜੀ Bhwanigarh ਦਾ, ਤੁਹਾਨੂੰ ਦਿਖਾਉਂਦੇ ਆ ਸਾਰਾ ਬਾਜ਼ਾਰ ਇਹ ਆਪਾਂ। ਆਹ ਦੇਖੋ ਜੀ ਇੱਧਰ ਚੱਲਦੇ ਹਾਂ ਅੱਗੇ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ। ਇੱਧਰ ਆ ਗਈ ਜਿਵੇਂ ਦੁਕਾਨ, ਠੀਕ ਹੈ ਜੀ। ਆਹ ਬੈਗਾਂ ਦੀ ਆ ਗਈ ਇੱਧਰ, ਆਹ ਵੀ ਬੈਗਾਂ ਦੀ ਆ ਗਈ ਨਾਲ, ਠੀਕ ਹੈ ਜੀ। ਆਹ ਭਾਂਡਿਆਂ ਦੀ ਆ ਗਈ ਇੱਧਰ ਤੇ ਆਹ ਚੁੰਨੀ ਆ ਇੱਧਰ। ਇੱਧਰ ਦੇਖੋ, ਇਹ ਆ ਸਾਰਾ Bhwanigarh ਦੀ ਮਾਰਕੀਟ ਜੀ। ਤੇ ਆਪਾਂ ਤੁਹਾਨੂੰ ਰੋਡ ਉੱਪਰ ਵੀ ਦਿਖਾਵਾਂਗੇ ਜਿੱਧਰ ਨੂੰ ਗਏ, ਉਹ ਵੀ ਮੈਨੂੰ ਮਾਰਕੀਟ ਦਿਖਾਵਾਂਗੇ। ਤੇ ਆਹ ਦੇਖੋ ਇੱਧਰ, ਆਹ ਵੀ ਇੱਧਰ ਚੁੰਨੀਆਂ, ਕੱਪੜੇ, ਠੀਕ ਆ ਜੀ। ਬਾਕੀ ਚੀਕੂ ਇੱਧਰ, ਇੱਧਰ ਫਲ, ਇੱਧਰ ਗੂੰਦ ਕਚੀਰਾ। ਠੀਕ ਹੈ ਜੀ, ਚੱਲਦੇ ਹਾਂ ਅੱਗੇ ਤੇ ਆ ਜਾਂਦਾ ਇੱਕ ਰਸਤਾ ਇੱਧਰ ਨੂੰ। ਆਹ ਆ ਗਈ ਕੱਪੜੇ ਦੀ।
ਗਾਜਰ ਵਾਲੇ, ਟਮਾਟਰ ਵਾਲੇ, ਮਿਰਚ ਵਾਲੇ, ਟਮਾਟਰ ਵਾਲੇ, ਮਿਰਚ ਵਾਲੇ।
ਆਹ ਦੇਖੋ ਜੀ ਸਾਰੀ ਮਾਰਕੀਟ ਇਹ। ਆਹ ਕੱਪੜੇ ਦੀ ਆ ਗਈ ਇੱਧਰ ਜਿਵੇਂ, ਠੀਕ ਆ ਜੀ। ਆਹ ਚੁੰਨੀਆਂ ਜੀ ਆ ਗਈ ਇੱਧਰ, ਚੁੰਨੀਆਂ ਜੀ ਦੇਖੋ ਜਿਵੇਂ ਆਹ ਆ ਗਈ ਇੱਧਰ, ਲੋਅਰਾਂ ਵਗੈਰਾ ਹੋ ਗਈਆਂ ਜਾਂ ਚੁੰਨੀਆਂ ਹੋ ਗਈਆਂ ਇੱਧਰ। ਤੇ ਇੱਥੋਂ ਅੱਗੇ ਵੀ ਹੈਗੀ ਆ ਮਾਰਕੀਟ ਹੋਰ, ਉਹ ਉੱਪਰ ਦੀ ਘੁੰਮ ਕੇ ਆਉਂਦੇ ਆਪਾਂ, ਆਹ ਰਸਤਾ ਚੱਲਦੇ ਹਾਂ ਇੱਥੋਂ, ਇੱਧਰ ਨੂੰ ਚੱਲਦੇ ਹਾਂ ਆਪਾਂ। ਤੇ ਆਹ ਦੇਖੋ ਸਾਰੀ ਮਾਰਕੀਟ ਇਹ Bhwanigarh ਦੀ। ਤੇ ਇੱਧਰ ਆਪਾਂ ਆਏ ਆ, ਇੱਧਰ ਸਿੱਧਾ ਜਾਣਾ ਆਪਾਂ ਨੇ।
ਤੇ ਇੱਥੇ ਹਾਰ ਫੁੱਲ ਜਿਵੇਂ ਗਿਫਟ ਵਾਲੀਆਂ ਦੁਕਾਨਾਂ ਸਾਰੀਆਂ ਇੱਥੇ ਨੇ। ਆਹ ਇੱਧਰ ਚੁੰਨੀਆਂ ਦੀ ਹੋ ਗਈ ਜਿਵੇਂ, ਤੇ ਆਹ ਦੇਖੋ ਗਿਫਟ ਇੱਧਰ ਜਨਰਲ ਸਟੋਰ, ਠੀਕ ਹੈ ਜੀ। ਤੇ ਆਹ ਦੇਖੋ ਇੱਧਰ ਇਹ ਸਾਰੀ ਮਾਰਕੀਟ ਆ ਜੀ Bhwanigarh ਦੀ। ਤੇ ਇੱਥੋਂ ਆਪਾਂ ਚੱਲਦੇ ਹਾਂ ਇੱਧਰ ਨੂੰ, ਇੱਧਰ ਦਿਖਾਉਂਦੇ ਹਾਂ ਤੁਹਾਨੂੰ ਹੋਰ ਅੱਗੇ। ਆ ਜਿਵੇਂ ਪਰਚੂਨ ਦੀ ਆ ਗਈ ਜੀ, ਠੀਕ ਹੈ ਜੀ। ਆਹ ਚੌਂਕ ਆ ਗਿਆ ਅੱਗੇ, ਸਾਰੀ ਮਾਰਕੀਟ ਆ ਦੇਖੋ, ਠੀਕ ਹੈ ਜੀ। ਆਹ ਬੁੱਕ ਸਟੋਰ ਆ ਗਿਆ ਸਾਹਮਣੇ। ਆਹ ਦੇਖੋ ਇੱਧਰ ਸਾਰੀ ਮਾਰਕੀਟ, ਆਹ ਫੋਨਾਂ ਦੀ ਆ ਗਈ ਜਿਵੇਂ। ਆਹ ਦੇਖੋ ਇੱਧਰ, ਆਹ ਦੇਖੋ ਸਾਰੀ ਇਹ ਮਾਰਕੀਟ ਆ Bhwanigarh ਦੀ। ਆਹ ਹੋ ਗਈ। ਤੇ ਆਪਾਂ ਘੁੰਮ ਕੇ ਉਹੀ ਚੌਂਕ 'ਚ ਆ ਗਏ ਦੁਬਾਰੇ ਅੱਗੇ, ਅੱਗੇ ਚੌਂਕ ਦਿਖਾਉਣੇ ਆ। ਆਹ ਕੱਪੜੇ ਵੀ ਆ ਗਏ ਜਿਵੇਂ। ਤੇ ਅੱਗੇ ਇੱਕ ਚੌਂਕ ਆ ਗਿਆ, ਦਿਖਾਉਣੇ ਆ ਉਹ ਵੀ। ਤੇ ਆਹ ਸਾਰਾ ਚੌਂਕ ਆ ਗਿਆ ਜੀ। ਆਪਾਂ ਇੱਧਰੋਂ ਆਇਆ ਤੇ ਹੁਣ ਆਪਾਂ ਇੱਧਰ ਚੱਲਦੇ ਹਾਂ, ਠੀਕ ਆ ਜੀ। ਆਹ ਕੱਪੜੇ ਵੀ ਆ ਗਏ ਇੱਧਰ ਜਿਵੇਂ। ਆਹ ਸਾਰੀ ਦੇਖੋ ਇਹ ਸਾਰੀ ਮਾਰਕੀਟ ਆ। ਆਪਾਂ ਸਾਹਮਣੇ ਆਏ ਸੀ ਉਹ ਉੱਥੋਂ, ਤੇ ਆਪਾਂ ਆਹ ਰਸਤਾ ਮੁੜੇ ਸੀ ਹਾਂਜੀ, ਠੀਕ ਆ ਜੀ। ਆਹ ਤੁਹਾਨੂੰ ਆਪਾਂ ਪਹਿਲਾਂ ਦਿਖਾਤੀ ਗਲੀ, ਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਉਹ। ਚੱਲ ਹਾਂ, ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੀ ਰੋਡ ਦੇ ਉੱਪਰ ਮਾਰਕੀਟ ਆ ਸਾਰੀ।
ਮਹੀਨੇ ਲਾ ਲਿਆ।
ਇਹ ਸਾਰੀ ਆਪਾਂ ਮਾਰਕੀਟ ਇੱਧਰ ਨੂੰ ਮੁੜਿਆ ਹੋਊਗਾ ਹਨਾ, ਪਹਿਲਾਂ ਇੱਧਰ ਨੂੰ ਚੱਲਦੇ ਆਪਾਂ। ਆਹ ਸਾਰੀ ਮਾਰਕੀਟ ਦਿਖਾਉਣੇ ਆ ਤੁਹਾਨੂੰ ਆਪਾਂ। ਲਓ ਵੀ ਇਹ ਆ ਸਾਰੀ ਮਾਰਕੀਟ ਜਿਹੜੀ ਰੋਡ ਦੇ ਉੱਪਰ ਆ ਗਈ। ਇੱਧਰ ਰੋਡ ਆ ਗਿਆ, ਆਹ ਹਾਈਵੇ ਚੱਲਦਾ ਇੱਧਰ, ਇਹ ਪਟਿਆਲੇ ਨੂੰ ਜਾਂਦਾ ਹਾਈਵੇ।
ਹਾਂ ਹਾਂ।
ਆਹ ਆ ਗਈ ਸਾਰੀ ਮਾਰਕੀਟ ਹੈ।
ਦੇਖੋ ਬਈ, ਇੱਧਰ ਹੋਟਲ ਵਗੈਰਾ ਵੱਧ ਲੱਗਦੇ ਨੇ ਰੋਡ ਤੇ ਨਾ, ਜਿਵੇਂ ਹੋਟਲ ਹੋਟਲ ਜ਼ਿਆਦੇ ਨੇ ਇੱਧਰ।
ਹਾਂ,
ਆਹ ਸਾਈਕਲ ਵਾਲੀ ਆ ਗਈ ਜਿਵੇਂ। ਗਰਮੀ ਬਹੁਤ ਹੋ ਗਈ ਭਾਈ, ਕਹਿੰਦਾ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਈ।
ਕਿੰਨਾ ਟੈਂਪਰੇਚਰ ਤੀਹ ਕੁ ਹੋਊ ਨਾ।
ਹੋਊ ਪੈਂਤੀ ਪੁੰਤੀ।
ਹੂੰ ਇੱਥੇ ਮੋੜ ਲਈ ਨਾ, ਤਾਂ ਗਾਹਾਂ ਤੋਂ ਮੁੜਨਾ।
ਗਾਹਾਂ ਤੋਂ ਘੁੰਮੇ ਆਉਣੇ ਆ।
ਚੱਲ ਗਾਹਾਂ ਤੋਂ। ਬਾਕੀ ਆਹ ਦੂਜੀ ਸਾਈਡ ਵੀ ਚੱਲਦੇ ਆ ਰੋਡ ਤੇ ਵੀ ਤੁਹਾਨੂੰ ਦਿਖਾਉਂਦੇ ਆ ਸਾਰੀ ਮਾਰਕੀਟ। ਅੱਛਾ ਅੱਛਾ,
ਸਪੀਡ ਠੀਕ ਆ ਆਪਣੀ?
ਹੈਂ
ਮੋਟਰਸਾਈਕਲ ਠੀਕ ਆ ਕਿ ਤੇਜ਼ ਹੌਲੀ ਕਰਾਂ?
ਨਾ ਲੋਟ ਆ, ਲੋਟ ਆ।
ਬਸ ਠੀਕ ਹੈ।
ਆਹ ਦੇਖੋ ਵੀ ਸਾਰੀ ਇੱਧਰ ਵੀ ਮਾਰਕੀਟ ਆ ਥੋੜੀ ਜਿਹੀ ਥੱਲੇ ਉੱਤਰ ਕੇ। ਆਹ ਆ ਗਿਆ ਟਰੱਕ ਯੂਨੀਅਨ ਹੈ, ਦਫ਼ਤਰ ਹੋਊ ਉਹਨਾਂ ਦਾ ਉਹਨਾਂ ਦੇ।
ਹੂੰ,
ਅੱਛਾ, ਇੱਥੋਂ ਘੁੰਮਣਾ, ਇੱਥੋਂ ਘੁੰਮਣਾ। ਚਲੋ
ਇੱਧਰ ਬਹੁਤ ਆਇਆ।
ਚਲੋ ਜੀ। ਲਓ ਵੀ ਰੋਡ ਤੇ ਥੋੜਾ ਥੱਲੇ ਨੂੰ ਆ ਗਏ ਹੁਣ। ਇੱਧਰ ਵੀ ਮਾਰਕੀਟ ਕਾਫੀ ਹੈ ਇਹ, ਦੇਖੋ। ਠੀਕ ਹੈ ਜੀ, ਚਲੀਏ ਜੀ। ਦੇਖੋ ਇਹ ਆਪਾਂ ਅੰਦਰ ਨੂੰ ਆ ਗਏ ਰੋਡ ਤੋਂ ਨਾ,
ਹੂੰ, ਅੰਦਰ ਨੂੰ ਆ ਗਏ।
ਪੈਟਰੋਲ ਪੰਪ ਆ ਗਿਆ। ਮੁੜਨਾ।
ਹਾਂ,
ਲਓ ਜੀ, ਰੋਡ ਤੇ ਫੇਰ ਆ ਗਏ ਆਪਾਂ। ਦੇਖੋ ਆ ਵੀ ਕਾਫੀ ਮਾਰਕੀਟ ਆ ਨਾ।
ਬਹੁਤ।
ਤੇ ਹਜੇ ਆਪਾਂ ਇੱਧਰਲੀ ਸਾਈਡ ਹੀ ਫਿਰਦੇ, ਦੂਜੀ ਸਾਈਡ ਤੁਹਾਨੂੰ ਦਿਖਾਉਂਦੇ ਆ। ਦੇਖੋ,
ਆ ਵੀ ਇੱਧਰ ਕਾਫੀ ਬੈਂਕਾਂ ਬੂੰਕਾਂ ਆ ਗਈਆਂ।
ਹਾਂ, ਆ ਬੈਂਕਾਂ ਆ ਗਈਆਂ ਇੱਧਰ ਦੇਖੋ। ਚੱਲ ਵੀ ਚੱਲ, ਆ ਦੇਖੋ ਇੱਧਰ ਬੈਂਕਾਂ ਆ ਗਈਆਂ।
ਇੱਥੋਂ ਕ੍ਰੋਸ ਕਰਾਂਗੇ ਰੋਡ ਆਪਾਂ, ਦਿਖਾ ਦੀ ਇਹ ਵੀ।
ਇੱਥੋਂ ਕ੍ਰਾਸ, ਹਾਂ ਦਿਖਾਉਣੇ ਆ ਵੀ। ਇੱਥੋਂ ਆਪਾਂ ਰੋਡ ਕ੍ਰਾਸ ਕਰਾਂਗੇ ਦੇਖ ਕੇ ਭਾਈ।
ਸਾਹਮਣੇ ਬੱਸ ਸਟੈਂਡ ਆ ਗਿਆ ਉਹਦੇ।
ਹਾਂ, ਸਾਹਮਣੇ ਬੱਸ ਸਟੈਂਡ ਆ ਗਿਆ ਇੱਧਰ, ਉਹ ਸਾਹਮਣੇ ਬੱਸ ਸਟੈਂਡ ਆ ਜੀ। ਚੱਲ ਬਈ ਚੱਲ ਚੱਲ, ਆਹ ਬੱਸ ਸਟੈਂਡ ਆ ਜੀ ਇੱਧਰ ਸਾਹਮਣੇ। ਹੌਲੀ ਹੌਲੀ। ਤੇ ਹੁਣ ਆਪਾਂ ਰੋਡ ਦੀ ਦੂਜੀ ਸਾਈਡ, ਹੁਣ ਆਪਾਂ ਆ ਗਏ ਰੋਡ ਦੀ ਦੂਜੀ ਸਾਈਡ। ਇੱਧਰ ਨੂੰ ਮਾਰਕੀਟ ਦਿਖਾਉਣੇ ਆ ਸਾਰੀ ਇਹ। ਇਹ ਹੈਗੀ ਦੂਜੀ ਸਾਈਡ। ਆਟੋ ਇੱਧਰ ਟੰਗ ਪੰਜ ਸੜਕ ਤੇ ਜ਼ਿਆਦਾ ਮਾਰਕੀਟ ਨਾ
ਹਾਂ
ਅੱਗੇ ਜਾਣਾ ਬਾਕੀ ਹੈ ਨਾ, ਆ ਜਾਣਾ ਅੱਗੇ।
ਹਾਂ ਹਾਂ
ਸੜਕ ਤੇ ਮਾਰਕੀਟ ਬਹੁਤ ਆ ਇਹ,
ਆ ਵਿਊ ਸੈੱਟ ਹੈ ਨਾ,
ਐਨ ਵਧੀਆ।
ਬਹੁਤ ਵੱਡਾ ਬਾਜ਼ਾਰ ਆ ਇਹ ਵੀ ਨਾ, ਸੜਕ ਤੇ ਜ਼ਿਆਦੇ ਆ
ਹੂੰ, ਸੜਕ ਤੇ ਜ਼ਿਆਦੇ ਆ।
ਕਿਉਂ ਵੱਡੇ ਰੋਡ ਕਰਕੇ।
ਹੂੰ, ਦੁਕਾਨਾਂ ਨਹੀਂ ਸਾਰੀਆਂ ਹੈਗੀਆਂ, ਕੋਈ ਵੀ ਸਮਾਨ ਲੈ ਲਓ ਤੁਸੀਂ, ਇਹ ਨਹੀਂ ਹੈਗਾ ਮਿਲਣੀਆਂ ਟਾਇਰਾਂ ਟੂਰਾਂ ਦੀਆਂ ਹੋ ਗਈਆਂ, ਸਾਰੀਆਂ ਹੈ। ਕੱਪੜਾ ਕੁਪੜਾ ਸਾਰਾ ਕੁਛ ਹੈ, ਏ ਟੂ ਜ਼ੈਡ।
ਇਹ ਪਟਿਆਲੇ ਤੋਂ ਕਿੰਨਾ ਪੈ ਜਾਂਦਾ ਇਹ?
ਪਟਿਆਲੇ ਤੋਂ ਪੈਂਦਾ ਹੋਊ ਯਾਰ ਤੀਹ ਚਾਲੀ,
ਤੀਹ ਚਾਲੀ ਪੈ ਜਾਂਦਾ। ਨਾਭੇ ਤੋਂ ਵੀਹ ਹੈ ਨਾ, ਵੱਧ ਪੈਂਦਾ?
ਨਾਭੇ ਤੋਂ ਵੀਹ ਬਾਈ ਕਿਲੋਮੀਟਰ।
ਹੂੰ
ਇੱਥੇ ਬਹੁਤ ਸੰਘਣੀ ਆ ਗਈ ਮਾਰਕੀਟ ਦੇ।
ਹਾਂ, ਦੇਖ ਲਾ, ਸਹੀ ਗੱਲ ਆ। ਆ ਜੂਸ ਜਾਸ ਆ ਗਿਆ ਹਰਾ ਨਾ। ਹੌਲੀ ਦੇਖ ਕੇ ਦੇਖ। ਇੱਧਰ ਵੀ ਰੋਡ ਦਿੱਤੀ, ਮਾਰਕੀਟ ਕਾਫੀ ਆ ਇਹ। ਆਪਾਂ ਚੱਲਦੇ ਆ ਅੱਗੇ। ਆ ਜਾ ਢੋਲ ਪੇਟੀਆਂ ਦੇਖੋ, ਸਾਈਕਲਾਂ ਦੀ ਆ ਗਈ ਐ। ਠੀਕ ਆ ਜੀ, ਇੱਥੇ ਤੱਕ ਫੁੱਲ ਆ ਜਾਣੀਆਂ ਨਾ।
ਹੂੰ
ਲਓ ਜੀ, ਇਹ ਆ ਸਾਰੀ Bhwanigarh ਦੀ ਮਾਰਕੀਟ। ਦੇਖੀ ਜਿੱਥੇ ਕਿੱਧਰ ਨੂੰ ਆਉਣਾ। ਹੂੰ ਲਓ ਜੀ, ਆ ਗਿਆ ਰੋਡ ਇੱਧਰ ਮੇਨ ਹਾਈਵੇ। ਲਓ ਜੀ, ਬਾਜ਼ਾਰ ਤੋਂ ਆਪਾਂ ਆ ਗਏ ਤੇ ਆਪਾਂ ਖਾਣ ਲੱਗੇ ਹਾਂ ਹੁਣ ਦਹੀਂ ਭੱਲੇ ਭਵਾਨੀ ਵਾਲੀ। ਤੇ ਦਹੀਂ ਭੱਲੇ ਆਪਣੀ ਪਲੇਟ ਆ ਗਈ ਆ ਵੀ।
ਹਾਂਜੀ,
ਦੇਖਦੇ ਹਾਂ ਖਾ ਕੇ ਕਿਵੇਂ ਆ ਟੇਸਟ।
ਪਤਾ ਲੱਗੂ, ਖਾ ਕੇ ਦੱਸਦੇ ਆ।
ਹਾਂ ਹਾਂ ਤੇ ਚਲੋ ਖਾ ਲਈਏ ਪਹਿਲਾਂ, ਗਰਮੀ ਬਹੁਤ ਹੋ ਗਈ ਹੈ ਨਾ।
ਬਹੁਤ ਜ਼ਿਆਦਾ ਬਾਈ, ਬਹੁਤ ਜ਼ਿਆਦਾ, ਸਿਰ ਘੁਮਾਤਾ।
ਸਹੀ ਗੱਲ ਆ। ਹੋਰ ਸਹੀ ਗੱਲ ਆ।
ਆਏ ਹੁਣ ਏਸੀ 'ਚ ਥੋੜਾ ਜਿਹਾ ਸੈੱਟ ਹੋਇਆ ਆ ਗਿਆ ਉਰੇ।
ਹੁਣ ਠੀਕ ਆ।